ਲਾਸ ਏਂਜਲਸ ਦੇ ਵਿੱਚ ਜਿੱਥੇ DIljit Dosanjh ਦਾ ਹਾਲ ਹੀ ਦੇ ਵਿੱਚ ਸ਼ੋਅ ਹੋਇਆ, ਉਸ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਤਾਂ ਦਿਖਾਈ ਦਿੱਤੀਆਂ, ਨਾਲ ਹੀ ਇੱਕ ਰੌਣਕ ਲਗਾਈ 6 ਸਾਲ ਦੇ ਬੱਚੇ ਜ਼ੋਰਾਵਰ ਸਿੰਘ ਕੁਲਾਰ ਨੇ। ਜੀ ਹਾਂ, ਜ਼ੋਰਾਵਰ ਸਿੰਘ ਕੁਲਾਰ ਬਹੁਤ ਹੀ ਸੋਹਣੇ ਤੇ ਪੰਜਾਬੀ ਲਿਬਾਸ ਦੇ ਵਿੱਚ DIljit Dosanjh ਦੇ ਨਾਲ ਸਟੇਜ ਦੇ ਉੱਤੇ ਥਿਰਕਦੇ ਨਜ਼ਰ ਆਏ, ਜਦੋਂ ਖਾਸ ਤੌਰ ਦੇ ਉੱਤੇ DIljit Dosanjh ਨੇ ਗਾਣਾ ਗਾਇਆ ਮੈਂ ਹੂੰ ਪੰਜਾਬ। ਸੋ ਬੜੀ ਹੀ ਸੋਹਣੇ ਲਿਬਾਸ ਦੇ ਵਿੱਚ ਜ਼ੋਰਾਵਰ ਸਿੰਘ ਨੇ ਆਪਣੀ ਪਰਫਾਰਮੈਂਸ DIljit Dosanjh ਦੇ ਨਾਲ ਦਿੱਤੀ। ਆਓ ਦੇਖਦੇ ਹਾਂ ਜ਼ੋਰਾਵਰ ਸਿੰਘ ਕਿਵੇਂ ਥਿਰਕ ਰਹੇ ਨੇ DIljit Dosanjh ਦੇ ਨਾਲ ਸਟੇਜ ਤੇ।
ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਮੈਂ ਹੂੰ ਪੰਜਾਬ। ਉਹ ਪੱਕੀਆਂ ਜੜ੍ਹਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਪੱਕੀਆਂ ਜੜ੍ਹਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਪੱਕੀਆਂ ਜੜ੍ਹਾਂ, ਆਪਣੇ ਪੈਰੋਂ ਪੇ ਮੁਝੇ ਪੱਕਾ ਹੈ ਭਰੋਸਾ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।